ਆਪਾਂ ਸਾਡੇ ਕਿਸਾਨ ਸਾਥੀ ਤੋਂ ਸੁਣਦੇ ਹਾਂ ਕਿ ਇਹਨਾਂ ਦਾ ਕੀ ਤਜਰਬਾ ਹੈ ਕਿ ਸਪਰੇਅ ਕਿਉਂ ਨਹੀਂ ਕੀਤੀ, ਕਿਉਂਕਿ ਇਹ ਜੈਵਿਕ ਖੇਤੀ ਕਰਦੇ ਆ ਜਾਂ ਕੀ ਗੱਲ ਆ, ਕਾਹਤੋਂ ਸਪਰੇਅ ਨਹੀਂ ਕਰਦੇ? ਆਪਣਾ ਤਜਰਬਾ ਦੱਸੋ ਜੀ।
ਮੈਂ ਅੱਜ ਤੋਂ 4 ਸਾਲ ਪਹਿਲਾਂ ਜੀ ਛੱਡਿਆ ਸੀ 2 ਕਿੱਲੇ ਝੋਨੇ ਦੇ।
ਹਾਂਜੀ।
ਉਹ ਵਧੀਆ ਰਹੇ 2 ਕਿੱਲੇ।
ਹਾਂਜੀ।
ਉਦੋਂ ਬਾਅਦ ਫੇਰ ਛੱਡੇ, ਉਦੋਂ ਪਿਛਲੇ ਸਾਲ 10 ਕਿੱਲੇ ਛੱਡਤੇ।
ਹਾਂਜੀ।
ਪਿਛਲੇ ਸਾਲ 10 ਕਿੱਲੇ ਛੱਡੇ ਸੀਗੇ ਤੇ ਉਹ ਵੀ ਬਹੁਤ ਵਧੀਆ ਝਾੜ ਰਿਹਾ।
ਕੋਈ ਝਾੜ ਦਾ ਫਰਕ ਪਿਆ ਬਾਈ ਜੀ?
ਨਹੀਂ ਜੀ, ਝਾੜ ਵੱਧ ਸੀਗਾ।
ਠੀਕ ਹੈ।
ਝਾੜ ਮੰਨ ਲਓ ਕਿ ਮੈਂ 2 ਕਿੱਲੇ ਪੂਸਾ ਛੱਡਿਆ ਸੀ ਜਿਹੜਾ, ਉਹ ਅੱਡ ਤਲਾਇਆ ਸੀ, ਉਹਦਾ ਤਕਰੀਬਨ 100 ਗੱਟੇ ਦੇ ਕਰੀਬ ਹੀ ਨਿਕਲ ਆਇਆ ਸੀਗਾ। ਤੇ ਐਤਕੀ ਫੇਰ ਇਹ 7 ਕਿੱਲੇ ਛੱਡੇ, ਤੇਲੇ ਦਾ ਜਦੋਂ ਜ਼ੋਰ ਜਿਹਾ ਪਿਆ ਉਦੋਂ ਦੂਜੀ 25 ਕਿੱਲੇ ਕਰਤੇ।
ਹੂੰ ਹੂੰ
ਇਹ 7 ਕਿੱਲੇ ਫੇਰ ਛੱਡ ਲਏ ਵੀ ਜੇ ਕੋਈ ਆਊਗਾ ਜਾਂ ਜ਼ਿਆਦਾ ਕੱਸ ਪਊਗਾ ਤਾਂ ਕਰ ਦਿਆਂਗੇ ਤੇ ਨਹੀਂ ਰਹਿਣ ਦਿਆਂਗੇ। ਇਹ ਬਾਕੀ ਹੁਣ ਤੁਹਾਡੇ ਸਾਹਮਣੇ ਆ, ਜੋ ਵੀ ਆ ਤੁਸੀਂ ਵੇਖ ਲਓ।
ਖੇਤ ਅਸੀਂ ਦੇਖਿਆ, ਹੁਣ ਕਈ ਵੀਰਾਂ ਦੇ ਸਵਾਲ ਆਉਣਗੇ ਕਿ ਅੱਛਾ ਸਪਰੇਅ ਨਾ ਕਰਕੇ ਝਾੜ ਵੱਧਦਾ ਹੈ, ਇਹ ਤਾਂ ਬੜਾ ਵਧੀਆ ਫਾਰਮੂਲਾ ਹੈ, ਐਂ ਕਿਵੇਂ ਹੁੰਦਾ ਹੈ ਸਪਰੇਅ ਨਾ ਕਰਕੇ ਝਾੜ ਐਂ ਵੱਧਦਾ? ਭਰਾਓ, ਜਦੋਂ ਤੁਸੀਂ ਬਿਨਾਂ ਜ਼ਰੂਰਤ ਤੋਂ ਸਿੰਥੈਟਿਕ ਦਵਾਈਆਂ ਲਿਆ ਕੇ ਖੇਤਾਂ ਦੇ ਵਿੱਚ ਪਾਉਣੇ ਹੋ ਤਾਂ ਉਹ ਸਿੰਥੈਟਿਕ ਦਵਾਈਆਂ ਜਿਹੜੀਆਂ ਹੈਗੀਆਂ ਉਹ ਖੇਤ ਦਾ ਮਿੱਤਰ ਕੀੜਾ ਸਾਰਾ ਮਾਰ ਦਿੰਦੀਆਂ, ਮਿੱਤਰ ਕੀੜਾ ਮਾਰ ਦਿੰਦੀਆਂ ਤੇ ਉਹਦੇ ਨਾਲ ਹੀ ਨਾਲ ਜਿਹੜੇ ਰਸ ਚੂਸਣ ਵਾਲੇ ਕੀੜੇ ਆ ਉਹਨਾਂ ਦੀ ਸੰਖਿਆ ਨੂੰ ਵਧਾ ਦਿੰਦੀਆਂ। ਹੁਣ ਮੰਨ ਲਓ ਕਿ ਮੈਂ ਆਪਦੇ ਖੇਤ ਦੇ ਵਿੱਚ ਮਿੱਤਰ ਸੈਨਾ ਜਿੰਨੀ ਸਾਰੀ ਖਤਮ ਕਰਤੀ, ਉਹ ਖਤਮ ਹੋਣ ਦੇ ਨਾਲ ਕੀ ਹੋਏਗਾ ਕਿ ਜਿਹੜਾ ਦੁਸ਼ਮਣ ਹੈ ਖੇਤ 'ਚ ਹਮਲਾ ਵੱਧ ਕਰਨਗੇ ਤਾਂ ਮੇਰਾ ਨੁਕਸਾਨ ਹੋ ਗਿਆ। ਹੁਣ ਇੱਕ ਵੀਰ ਮੈਂ ਦੇਖਿਆ ਕਿ ਥਾਇਆਮਿਥੋਕਸਮ ਜਿਹੜੀ ਤੇਲੇ ਵਾਲੀ ਦਵਾਈ ਹੈ, ਜਿਹਨੂੰ ਅਸੀਂ ਲਾਲ ਜਾਂ ਲਹੂ ਕਹਿੰਦੇ ਆ, ਉਹ 100 ਗ੍ਰਾਮ ਪਾਈ, ਇੱਕ ਕਿਸਾਨ ਨੇ 150 ਗ੍ਰਾਮ ਪਾਈ, ਤਾਂ 150 ਗ੍ਰਾਮ ਪਾਉਣ ਦੇ ਨਾਲ ਤਾਂ ਝਾੜ ਘਟਣਾ ਹੀ ਘਟਣਾ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਖੁਸ਼ਕ ਹੁੰਦੀ ਹੈ, ਕਿਸਾਨ ਦੇ ਖੇਤ ਦੇ ਪੱਤੇ ਉੱਤੋਂ ਲਾਲ ਕਰਤੇ ਤੇ ਉਸ ਤੋਂ ਬਾਅਦ ਝਾੜ ਘਟ ਗਿਆ। ਇੱਕ ਵੀਰ ਦਾ ਪਰਸੋਂ ਫੋਨ ਆਇਆ ਕਿ ਮੈਂ ਆਪਣੇ ਖੇਤ ਦੇ ਵਿੱਚ ਐਸੀਫੇਟ ਪਾ ਲਿਆ ਝੋਨੇ ਦੇ ਵਿੱਚ, ਇਸ ਟਾਈਮ ਤੇ ਐਸੀਫੇਟ ਦਾਣਾ ਸਾਰਾ ਕਾਲਾ ਹੋ ਗਿਆ, ਝਾੜ ਵਧਣ ਦੀ ਬਜਾਏ ਘਟੂਗਾ ਕਿ ਵਧੇਗਾ? ਇੱਕ ਵੀਰ ਦਾ ਇਹ ਫੋਨ ਆਇਆ ਸੰਗਰੂਰ ਤੋਂ ਹੈ ਕਿ ਮੈਨੂੰ ਦਵਾਈ ਵਾਲੇ ਇੱਕ ਵਿਅਕਤੀ ਨੇ ਜਿਹੜਾ ਹੈਗਾ 5 ਦਵਾਈਆਂ ਰਲਾ ਕੇ ਕਰਵਾਈਆਂ ਤੇ ਉਸ ਤੋਂ ਬਾਅਦ ਹੋਇਆ ਕਿ ਪ੍ਰਧਾਨ ਜੀ ਕੋਲ jhona ਹੀ ਅੜ ਗਿਆ, ਐਂ ਕਰਕੇ ਨਿਸਰਿਆ ਹੀ ਨਹੀਂ, ਵਿਚਾਲੇ ਹੀ ਰਹਿ ਗਿਆ।
ਠੀਕ ਹੈ, ਠੀਕ ਹੈ,
ਤਾਂ ਕਾਰਨ ਕੀ ਹੋਇਆ ਕਿ ਉਸ ਬੰਦੇ ਨੂੰ ਜਿਹੜਾ ਹੈਗਾ ਦਵਾਈ ਗਲਤ ਪਵਾਤੀ।
ਠੀਕ ਹੈ ਜੀ।
ਤਾਂ ਇਸ ਕਰਕੇ ਜ਼ਰੂਰੀ ਹੈ ਕਿ ਕਿਸਾਨ ਦਾ ਪੁੱਤ ਪੜ੍ਹੇ, ਪੜ੍ਹ ਕੇ ਤੇ ਸਿੱਖੇ। ਦੋ ਤਿੰਨ ਤਾਂ ਬਿਮਾਰੀਆਂ ਹੈ, ਦੋ ਤਿੰਨ ਕੀੜੇ ਹੈ, ਜੇ ਬਾਈ ਆਪਾਂ ਸਾਰੇ ਪੜ੍ਹ ਲਈਏ ਚਾਰ ਪੰਜ ਬਿਮਾਰੀਆਂ ਬਾਰੇ, ਕਿੱਥੋਂ ਆਉਂਦੀ ਕਿਵੇਂ ਆਉਂਦੀ, ਆਪਾਂ ਠੀਕ ਕਰ ਲਾਂਗੇ ਨਾ। ਮੈਨੂੰ ਪਤਾ ਹੈ ਕਿ ਮੇਰੀ ਗਾਂ ਜਿਹੜੀ ਹੈਗੀ ਆ ਇੰਨੇ ਦਿਨਾਂ ਬਾਅਦ ਬੋਲਦੀ ਹੈ ਤੇ ਇੰਨੇ ਦਿਨਾਂ ਬਾਅਦ ਟੀਕਾ ਭਰਾਉਣਾ ਹੈ। ਮੇਰੀ ਵੱਛੀ 10 ਦਿਨ ਦੀ ਹੋ ਗਈ ਤਾਂ ਉਹਨੂੰ ਮੈਂ ਜਿਹੜਾ ਮਲੱਪਾਂ ਦੀ ਗੋਲੀ ਦੇਣੀ ਆ, ਆਪਾਂ ਨੂੰ ਪਤਾ ਨਾ। ਤੇ ਜੇ ਉਸੇ ਹਿਸਾਬ ਦੇ ਨਾਲ ਆਪਾਂ ਖੇਤ ਬਾਰੇ ਵੀ ਪੜ੍ਹ ਲਾਂਗੇ ਤਾਂ ਜਿਹੜੀਆਂ ਬਿਮਾਰੀਆਂ ਨੂੰ ਆਉਣ ਤੋਂ ਪਹਿਲਾਂ ਹੀ ਕੰਟਰੋਲ ਕਰ ਲਾਂਗੇ ਤੇ ਕਿਸਾਨ ਖੁਸ਼ਹਾਲ ਹੋ ਜਾਏਗਾ।